Ludhiana ਦੇ ਹਲਕਾ ਆਤਮਨਗਰ 'ਚ ਕਾਂਗਰਸ ਸੇਵਾ ਦਲ ਵੱਲੋਂ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਉਹਨਾਂ ਵੱਖ-ਵੱਖ ਮੁੱਦਿਆਂ ਤੇ ਵਿਚਾਰ ਚਰਚਾ ਕੀਤੀ। ਇਸ ਦੌਰਾਨ ਪੰਜਾਬ ਕਾਂਗਰਸ ਸੇਵਾ ਦਲ ਦੇ ਪ੍ਰਧਾਨ nirmal kaira ਤੋਂ ਇਲਾਵਾ ਪੰਜਾਬ ਮਹਿਲਾ ਵਿੰਗ ਪ੍ਰਭਾਰੀ ਜੋਤੀ ਖੰਨਾ ਵੀ ਮੌਜੂਦ ਰਹੀ। ਇਸ ਦੌਰਾਨ ਉਹਨਾਂ ਕਿਹਾ ਕਿ ਹਰ ਵਿਧਾਨ ਸਭਾ ਹਲਕੇ ਵਿੱਚ ਵਰਕਰ ਜੋੜੋ ਮੁਹਿੰਮ ਦੇ ਤਹਿਤ ਕੈਂਪ ਲਗਾਏ ਜਾਣਗੇ ਅਤੇ ਵੱਖ-ਵੱਖ ਮੁੱਦਿਆਂ ਤੇ ਵੀ ਗੱਲਬਾਤ ਕੀਤੀ ਜਾਵੇਗੀ। ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਪੰਜਾਬ ਕਾਂਗਰਸ ਸੇਵਾ ਦਲ ਦੇ ਪ੍ਰਧਾਨ nirmal kaira ਨੇ ਕਿਹਾ ਕਿ ਅੱਜ ਉਹਨਾਂ ਦੀ ਮੀਟਿੰਗ ਹੋਈ ਸੀ, ਜਿਸ ਦੇ ਵਿੱਚ ਪੰਜਾਬ ਮਹਿਲਾ ਵਿੰਗ ਪ੍ਰਭਾਰੀ ਜੋਤੀ ਖੰਨਾ ਪਹੁੰਚੇ ਸਨ ਅਤੇ ਉਹਨਾਂ ਕਿਹਾ ਕਿ ਹਾਈ ਕਮਾਂਡ ਦੇ ਆਦੇਸ਼ ਦੇ ਅਨੁਸਾਰ ਉਹ ਪੰਜਾਬ ਦੇ ਹਰ ਵਿਧਾਨ ਸਭਾ ਹਲਕੇ ਤੇ ਵਾਰਡਾਂ ਦੇ ਵਿੱਚ ਕੈਂਪ ਲਗਾ ਕੇ ਵਰਕਰ ਜੋੜੋ ਮੁਹਿੰਮ ਦੇ ਤਹਿਤ ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਕਰਨਗੇ ਅਤੇ ਉਹਨਾਂ ਇਹ ਵੀ ਕਿਹਾ ਕਿ ਪੰਜਾਬ ਦੇ ਵਿੱਚ ਮੁੜ ਤੋਂ ਕਾਂਗਰਸ ਦੀ ਸਰਕਾਰ ਹੀ ਬਣੇਗੀ।
ਵੱਲੋਂ ਮੀਟਿੰਗ Ludhiana 'ਚ ਕੀਤੀ ਗਈ, ਜਿਹਦੇ ਵਿੱਚ ਸਾਡੇ ਮਹਿਲਾ ਪ੍ਰਭਾਰੀ ਜੋਤੀ ਖੰਨਾ ਜੀ ਪੰਜਾਬ ਅਤੇ ਜਿਹੜੇ ਕਿ ਕਮਾਂਡਰ ਨੇ ਕ੍ਰਾਂਤੀਕਾਰੀ ਜੀ, ਉਹ ਵੀ ਵਿਸ਼ੇਸ਼ ਤੌਰ 'ਤੇ ਪਹੁੰਚੇ ਆ ਅਤੇ ਸਾਰੇ ਹੀ ਅਹੁਦੇਦਾਰ ਸਾਹਿਬਾਨ, ਮੋਨਿਕਾ ਜੀ ਜਿਹੜੇ ਕਿ ਜ਼ਿਲ੍ਹਾ ਪ੍ਰਧਾਨ ਵੀ ਨੇ ਅਤੇ ਹਿਮਾਚਲ ਦੇ ਪ੍ਰਭਾਰੀ ਵੀ ਨੇ, ਅਜਮੇਰ ਜੀ, ਜਸਵਿੰਦਰ ਕੌਰ ਜੀ ਮਹਿਲਾ ਪ੍ਰਧਾਨ ਦਿਹਾਤੀ ਦੇ ਅਤੇ ਸਾਰੇ ਹੀ ਅਹੁਦੇਦਾਰ ਸਾਹਿਬਾਨ। ਅੱਜ ਦੀ ਜਿਹੜੀ ਮੇਨ ਮੀਟਿੰਗ ਹੋਈ ਆ, ਉਹਦੇ ਵਿੱਚ ਇਹੀ ਚਰਚਾ ਹੋਈ ਜਿਵੇਂ ਕਿ ਹਰ ਵਿਧਾਨ ਸਭਾ ਖੇਤਰ ਦੇ ਵਿੱਚ ਹਲਕੇ 'ਚ 2 ਦਿਨ ਦਾ, 3 ਦਿਨ ਦਾ ਇੱਕ ਟ੍ਰੇਨਿੰਗ ਕੈਂਪ ਲੱਗਣ ਜਾ ਰਿਹਾ, ਕਿਉਂਕਿ ਜਿਹੜੇ ਕਾਂਗਰਸ ਸੇਵਾ ਦਲ ਦੇ ਮੈਂਬਰਾਂ ਨੂੰ ਟ੍ਰੇਨ ਕਰਕੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਲੈਕਸ਼ਨਾਂ ਦੇ ਵਿੱਚ ਬੂਥ ਪੱਧਰ 'ਤੇ ਕਾਰਜਕਰਤਾ ਤਿਆਰ ਹੋਣ ਤਾਂ ਕਿ ਉਹ ਬੂਥਾਂ 'ਤੇ ਆਪਣੀ ਡਿਊਟੀ ਨੂੰ ਬਾਖੂਬੀ ਨਿਭਾ ਸਕਣ। ਉਹਦੇ ਨਾਲ ਹੀ ਲੋਕ ਸਭਾ ਹਲਕਾ, ਉਸ ਤੋਂ ਬਾਅਦ ਉਹ ਕੈਂਪ ਲੱਗਣ ਜਾ ਰਿਹਾ। ਕੈਂਪ ਲੱਗ ਵੀ ਰਹੇ ਨੇ, ਪਹਿਲਾਂ ਲੱਗ ਚੁੱਕੇ ਨੇ ਰੂਟੀਨ, ਕਿਉਂਕਿ ਇਲੈਕਸ਼ਨ ਦਾ ਸਮਾਂ ਨੇੜੇ ਆ, ਉਹਨੂੰ ਮੁੱਖ ਦੇਖਦੇ ਹੋਏ ਕਾਂਗਰਸ ਸੇਵਾ ਦਲ ਨੇ ਮੈਂ ਸਮਝਦਾ ਇੱਕ ਚੋਣਾਂ ਦੀ ਕਮਰ ਕੱਸ ਲਈ ਆ ਪੂਰੇ ਪੰਜਾਬ ਦੇ ਵਿੱਚ। ਅੱਜ 1 ਤਰੀਕ ਤੋਂ ਬਾਅਦ 7 ਕੁ ਤਰੀਕ ਫਾਈਨਲ ਕੀਤੀ, ਅਸੀਂ ਜਗ੍ਹਾ ਡਿਸਾਈਡ ਕਰਨ ਜਾ ਰਹੇ ਹਾਂ। ਪਹਿਲਾ ਕੈਂਪ ਲੱਗਣ ਜਾ ਰਿਹਾ ਵਿਧਾਨ ਸਭਾ ਖੇਤਰ ਦਾ, ਉਸ ਤੋਂ ਬਾਅਦ 3-3 ਦਿਨ ਦਾ ਕੈਂਪ, 2 ਦਿਨ ਦਾ ਕੈਂਪ, ਜਿਵੇਂ ਵੀ ਉਹਦੀ ਰੂਪਰੇਖਾ ਬਣੇਗੀ। ਕੋਈ ਉਹਦੇ ਵਿੱਚ ਇਹ ਨਹੀਂ ਹੈਗਾ ਵੀ ਉਹਦੇ ਵਿੱਚ 100 ਹੋਣਾ ਚਾਹੀਦਾ ਕਾਂਗਰਸ ਸੇਵਾ ਦਲ ਦਾ ਕਾਰਜਕਰਤਾ ਜਾਂ 200 ਹੋਣਾ ਚਾਹੀਦਾ। ਜੋ ਵੀ ਕਾਰਜਕਰਤਾ ਉਹਦੇ ਵਿੱਚ ਹਿੱਸਾ ਲੈਣਾ ਚਾਹਣ, ਉਹ ਹਿੱਸਾ ਲੈ ਸਕਦੇ ਆ, ਕਿਉਂਕਿ ਅੱਜ ਮੈਂ ਸਮਝਦਾ ਬਹੁਤ ਜ਼ਰੂਰੀ ਆ, ਜਿੰਨਾ ਤੱਕ ਤੁਹਾਨੂੰ ਸੰਗਠਨ ਦੇ ਪ੍ਰਤੀ, ਦੇਸ਼ ਦੇ ਪ੍ਰਤੀ, ਆਪਣੀ ਪਾਰਟੀ ਦੇ ਪ੍ਰਤੀ ਅਤੇ ਵਿਚਾਰਧਾਰਾ ਬਾਰੇ ਪਤਾ ਹੀ ਨਹੀਂ ਹੋਏਗਾ ਤਾਂ ਤੁਸੀਂ ਲੋਕਾਂ ਦੇ ਵਿੱਚ ਜਾ ਕੇ ਕੀ ਵਿਚਾਰ ਕਰਾਂਗੇ, ਕੀ ਕਰਾਂਗੇ? ਕਿਉਂਕਿ ਇਹ ਦੱਸਿਆ ਜਾਏਗਾ ਇਸ ਟ੍ਰੇਨਿੰਗ ਕੈਂਪ ਦੇ ਵਿੱਚ ਜੋ ਕਾਂਗਰਸ ਪਾਰਟੀ ਦਾ ਇਤਿਹਾਸ, ਦੇਸ਼ ਨੂੰ ਆਜ਼ਾਦ ਕਰਾਉਣ ਤੋਂ ਲੈ ਕੇ, ਅੰਗਰੇਜ਼ਾਂ ਤੋਂ ਲੈ ਕੇ ਹੁਣ ਤੱਕ ਦਾ ਇਤਿਹਾਸ, ਜੋ ਨਰਿੰਦਰ ਮੋਦੀ ਜੀ ਨੇ ਦੇਸ਼ ਨੂੰ ਜ਼ਮੀਨ ਤੇ ਲੈ ਕੇ ਸਿੱਟਿਆ, ਜੋ ਕਾਂਗਰਸ 70 ਸਾਲਾਂ 'ਚ ਉੱਪਰ ਲੈ ਕੇ ਗਈ, ਉਹਨਾਂ ਨੇ 8 ਤੇ 9 ਸਾਲਾਂ ਦੇ ਵਿੱਚ ਜ਼ਮੀਨ ਉਹਦਾ ਇਤਿਹਾਸ ਇਹ ਲੋਕਾਂ ਨੂੰ ਕਾਂਗਰਸ ਸੇਵਾ ਦਲ ਉਸ ਕੈਂਪ ਦੇ ਵਿੱਚ ਦੱਸੇਗੀ, ਤਾਂ ਲੋਕਾਂ ਨੂੰ ਪਤਾ ਲੱਗੇਗਾ। ਜਿਹੜੇ ਕਾਂਗਰਸ ਸੇਵਾ ਦਲ ਦੇ ਕਾਰਜਕਰਤਾ ਟ੍ਰੇਨਿੰਗ ਲੈਣਗੇ, ਉਹ ਘਰ ਘਰ ਜਾਣਗੇ ਤਾਂ ਲੋਕਾਂ ਨੂੰ ਪਤਾ ਲੱਗੇ, ਕਿਉਂਕਿ ਜੋ ਕਾਂਗਰਸ ਸੇਵਾ ਦਲ ਦਾ ਕੰਮ ਆ ਲੋਕਾਂ ਨੂੰ ਜਾਣੂ ਕਰਾਉਣਾ, ਕਾਂਗਰਸ ਪਾਰਟੀ ਦੀ ਵਿਚਾਰਧਾਰਾ ਨੂੰ ਜਾਣੂ ਕਰਾਉਣਾ, ਉਹ ਕਾਂਗਰਸ ਸੇਵਾ ਦਲ ਆਉਣ ਵਾਲੇ ਸਮੇਂ 'ਚ ਕੈਂਪ ਲਾ ਕੇ ਜਾਣੂ ਕਰਾਏਗੀ।
आज मीटिंग का मेन मुद्दा जो रहा, हमारे जो यहाँ के प्रदेश अध्यक्ष हैं कांग्रेस सेवा दल के nirmal kaira जी और हमारे विशेष अतिथि जो रहे हैं अशोक क्रांतिकारी जी, जो एक ट्रेनर हैं हमारे और उत्तर प्रदेश के प्रभारी जी भी हैं। तो हम लोगों का इस मीटिंग का मेन मुद्दा जो है, आने वाले चुनावों में किस तरह से अपनी कांग्रेस पार्टी की विचारधाराओं को लोगों तक पहुंचाना, इस विचारधारा को लोगों तक पहुंचाने के लिए कैसे अपने कार्यकर्ता को स्ट्रांग करना, उसके लिए छोटे छोटे कैंपों का ऑर्गेनाइज किए जाएंगे, जो कि हमारे प्रदेशाध्यक्ष nirmal kaira जी के नेतृत्व में होंगे। बाकियों का तो मैं कुछ नहीं कह सकती, लेकिन कांग्रेस सेवा दल ने पहले भी यहाँ पे बहुत ज़्यादा कैंप लगाए हैं, जो हमारे प्रदेश अध्यक्ष के नेतृत्व में ही लगे हैं और आगे भी वो इसी तरह से कैंप चल रहे हैं।
वो एक निर्देश प्राप्त हुआ आदरणीय सोनिया गांधी जी और राहुल गांधी जी के नेतृत्व में कांग्रेस सेवा दल के राष्ट्रीय अध्यक्ष आदरणीय लालजी देसाई जी के निर्देशानुसार पंजाब प्रदेश कांग्रेस सेवा दल इन आगामी 3 माह में पंजाब के प्रत्येक पोलिंग स्तर पर 2-2 प्रशिक्षित कार्यकर्ता खड़े करेगा, जो कांग्रेस पार्टी को एक नई गति, नई ऊर्जा प्रदान करके पुनः पंजाब में कांग्रेस की सरकार को। एक ओर गोडसे की विचारधारा है तो दूसरी ओर गांधी और नेहरू के सिद्धांतों की इस भारत देश को आज़ाद कराने की विचारधारा है। हम लोगों को कांग्रेस ने जो 70 साल में इस देश में विकास के आयाम दिए, पंचशील के सिद्धांत हों, चाहे इंदिरा गांधी जी ने महिलाओं को सशक्तिकरण का अधिकार दिया, बैंकों का राष्ट्रीयकरण किया, हरित क्रांति और श्वेत क्रांति इस देश में लाए, लाल बहादुर शास्त्री द्वारा जय जवान और जय किसान का नारा दिया गया, राजीव गांधी द्वारा प्रौद्योगिकी और IT के क्षेत्र में काम करके आज हम मोबाइल इंटरनेट का इस्तेमाल कर रहे हैं। सोनिया गांधी जी ने मनमोहन सिंह जी के नेतृत्व में राष्ट्रीय रोजगार ग्रामीण गारंटी योजना जैसे कानून दिए।
Ludhiana ਤੋਂ ਸੁਰਿੰਦਰ ਸੋਨੀ ਦੀ report, SMZ news.
For latest updates, like and follow our Facebook page SMZ News and don't forget to subscribe our YouTube channel and press the bell icon.